ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਹਾਜ਼ਰ ਹੋ ਗਏ ਹਾਂ। ਹਾਲਾਂਕਿ ਮੇਰੀ ਤਬੀਅਤ ਬਿਲਕੁਲ ਠੀਕ ਨਹੀਂ ਸੀ। ਦੇਖੋ, ਅੱਖਾਂ ਤੇ ਵੀ ਸਵੈਲਿੰਗ ਜੀ ਆਈ ਪਈ ਆ, ਕਿਉਂਕਿ ਮੈਨੂੰ ਕੋਲਡ ਵੀ ਹੈ, ਖੰਘ ਵੀ ਹੈ, ਬੁਖਾਰ ਵੀ ਹੈ, ਬਟ ਕੰਮਕਾਜ ਸਾਰੇ ਕਰਨੇ ਹੀ ਪੈਂਦੇ ਆ। ਕਿਉਂਕਿ ਜਿਵੇਂ ਤੁਹਾਨੂੰ ਪਤਾ ਹੀ ਆ ਸਭ ਨੂੰ ਕਿ ਸਾਡੇ ਤਾਇਆ ਜੀ ਜੋ ਕਿ ਸੀ ਤਾਂ ਬਜ਼ੁਰਗ ਸੀਗੇ, ਉਹਨਾਂ ਦੀ ਡੈਥ ਹੋ ਗਈ। 5-6 ਮਹੀਨਿਆਂ ਤੋਂ ਬੈੱਡ ਰੈਸਟ ਤੇ ਸੀਗੇ ਤੇ ਅੱਜ ਉਹਨਾਂ ਦੇ ਫੁੱਲ ਚੁਗਣ ਦੀ ਜਿਹੜੀ ਰਸਮ ਹੁੰਦੀ ਆ ਉਹ ਆ ਜੀ। ਇਸ ਕਰਕੇ ਸਾਰੇ ਉੱਥੇ ਗਏ ਹੋਏ ਆ, ਇਸ ਕਰਕੇ ਕੰਮਕਾਜ ਵੀ ਮੈਨੂੰ ਹੀ ਸਾਰੇ ਕਰਨੇ ਪੈਣੇ ਆ। ਤੇ ਪਹਿਲਾਂ ਹੁਣ ਮੈਂ ਮੈਡੀਸਨ ਲੈ ਕੇ ਆਈ ਸੀ, ਇੰਜੈਕਸ਼ਨ ਲਗਾਇਆ ਤੇ ਇੱਕ ਕੱਲ੍ਹ ਨੂੰ ਵੀ ਲੱਗੂਗਾ ਹਜੇ ਇੰਜੈਕਸ਼ਨ, ਤੇ ਹੋ ਸਕੇ ਪਰਸੋਂ ਨੂੰ ਵੀ ਲੱਗੂਗਾ। 3 ਇੰਜੈਕਸ਼ਨ ਦਾ ਕੋਰਸ ਹੈ ਜੀ। ਕਿਉਂਕਿ ਵੈਸੇ ਤਾਂ ਚਲੋ ਠੀਕ ਰਹੀਦਾ, ਇੱਕ ਤਾਂ ਰਾਤ ਨੂੰ ਜਿਵੇਂ ਸਾਹ ਦੀ ਬੜੀ ਪ੍ਰੋਬਲਮ ਆਉਂਦੀ ਹੈ ਨਾ, ਹਾਲਾਂਕਿ ਮੈਂ ਬਹੁਤ ਕਾੜ੍ਹੇ ਵਗੈਰਾ ਵੀ ਲੈ ਰਹੀ ਹਾਂ। ਇੱਕ ਸਾਹ ਦੀ ਪ੍ਰੋਬਲਮ ਆਉਂਦੀ ਆ ਤੇ ਇੱਕ ਫਿਰ ਹੱਡ ਪੈਰ ਟੁੱਟਣ ਲੱਗ ਜਾਂਦੇ ਜਦੋਂ ਆਪਾਂ ਕੰਮਕਾਜ ਕਰ ਲੈਂਦੇ ਹਾਂ ਨਾ, ਤੇ ਫਿਰ ਥਕਾਵਟ ਹੋ ਜਾਂਦੀ ਹੈ, ਜਿਸ ਕਰਕੇ ਲੱਤਾਂ ਵਗੈਰਾ ਬਹੁਤ ਦੁਖਦੀਆਂ। ਤੇ ਇਸ ਕਰਕੇ ਮੈਂ ਕਿਹਾ ਚਲੋ ਫਿਰ ਇੰਜੈਕਸ਼ਨ ਹੀ ਲਗਵਾ ਲਈਏ, ਛੇਤੀ ਆਰਾਮ ਆ ਜਾਊਗਾ। ਤੇ ਹੁਣ ਮੈਂ ਕੁਛ ਸਮਾਨ ਲੈ ਕੇ ਆਈ ਸੀਗੀ ਤੇ ਇਸ ਤੋਂ ਬਾਅਦ ਮੈਂ ਫਿਰ ਜਾਣਾ ਪਸ਼ੂਆਂ ਨੂੰ ਪਾਣੀ ਪਿਲਾਉਣਾ। ਫੁਲਕਾ ਆ ਕੇ ਬਣਾਇਆ, ਫੁਲਕਾ ਖਾਧਾ। ਹੁਣ ਮੈਂ ਜਿਹੜਾ ਸਮਾਨ ਕੁਛ ਲੈ ਕੇ ਆਈ ਸੀਗੀ ਨਾ, ਕੁਛ ਜ਼ਰੂਰੀ ਸੀ ਕਿਚਨ ਦੀ ਚੀਜ਼ਾਂ, ਉਹ ਲੈ ਕੇ ਆਈ ਸੀਗੀ, ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜੀ। ਤੇ ਪੂਰਾ ਵਲੌਗ ਜ਼ਰੂਰ ਦੇਖਿਓ ਜੀ। ਦੇਖਣ ਤੋਂ ਬਾਅਦ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਜੀ ਕਿੱਦਾਂ ਦਾ ਲੱਗਿਆ ਵਲੌਗ। ਤੇ ਕਿਉਂਕਿ ਬੜੀ ਮਿਹਨਤ ਲੱਗਦੀ ਆ ਹਨਾ, ਤਬੀਅਤ ਠੀਕ ਨਹੀਂ ਗੀ, ਫਿਰ ਵੀ ਮੈਂ ਕਿਹਾ ਚਲੋ ਵਲੌਗ ਸ਼ੁਰੂ ਕਰ ਲੈਂਦੇ ਆ। ਤੇ ਪੂਰਾ ਵਲੌਗ ਜ਼ਰੂਰ ਦੇਖਿਓ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਹੁੰਦਾ ਜੀ ਸਿਰਕਾ, ਕਿਉਂਕਿ ਮਨਵੀਰ ਡੇਲੀ ਖਾਂਦਾ ਹੁੰਦਾ ਹੈ ਪਨੀਰ ਤੇ ਉਸ ਨੂੰ ਬਣਾ ਕੇ ਦੇਈਦਾ ਹੁੰਦਾ ਆ। ਵੈਸੇ ਤਾਂ ਖੇਤ ਨਿੰਬੂ ਹੈਗੇ ਆ, ਪਰ ਨਾ ਨਿੰਬੂ ਦਾ ਪਹਿਲਾਂ ਰਸ ਕੱਢੋ, ਬੜਾ ਟਾਈਮ ਜਿਹਾ ਲੱਗਦਾ, ਇਸ ਕਰਕੇ ਆਪਾਂ ਸਿਰਕਾ ਪਾ ਕੇ ਬਣਾ ਲਈਦਾ, ਵਧੀਆ ਬਣ ਜਾਂਦਾ। ਇਹ ਲਿਆਂਦੇ ਆ ਬ੍ਰੈਡ ਤੇ ਮੈਂ ਆਪਦੇ ਵਾਸਤੇ ਲਿਆਈ ਆ ਗੱਚਕ ਪਾਪੜੀ ਲੈ ਕੇ ਆਈ ਸੀਗੀ, ਕਿ ਖੰਘ ਜੀ ਕਰਕੇ ਨਾ ਕੁਛ ਜੀ ਜਿਹਾ ਕਰਦਾ ਰਹਿੰਦਾ। ਸੌਗੀ, ਬਦਾਮ ਔਰ ਖੰਜੂਰਾਂ, ਇਹ ਵੀ ਵਧੀਆ ਲੱਗਦੀਆਂ ਨਾ, ਜਦੋਂ ਗਲਾ ਗੁਲਾ ਖਰਾਬ ਹੋਵੇ ਫਿਰ ਇਹ ਵੀ ਬਹੁਤ ਟੇਸਟੀ ਲੱਗਦੀਆਂ, ਤਾਂ ਲੈ ਕੇ ਆਈ ਸੀਗੀ ਮੈਂ। ਤੇ ਆਹ ਤਾਂ ਕੀ ਹੈ, ਸਕਰਬ ਸੱਚ, ਇਹ ਮੈਨੂੰ ਯਾਦ ਆ ਗਿਆ ਸੀਗਾ। ਬ੍ਰੈਡ ਦੇ 2 ਪੈਕਟ। ਆਹ ਲੈਂਦੀ ਆ ਜੀ ਸਬਜ਼ੀ ਸ਼ਿਮਲਾ ਮਿਰਚਾਂ ਦੀ। ਪਹਿਲਾਂ ਲਿਫਾਫਾ ਖੋਲ੍ਹਦੀ ਆ। ਕਹਿੰਦੇ ਹੁੰਦੇ ਨਾ ਜਦੋਂ ਮਾਰਕੀਟ ਜਾਈਦਾ ਕੋਈ ਨਾ ਕੋਈ ਚੀਜ਼ ਲੈ ਹੀ ਆਈਦੀ ਆ। ਵੈਸੇ ਵੀ ਘਰੇ ਹਾਊਸ ਵਾਈਫ ਨੂੰ ਬਹੁਤ ਸਾਰੀਆਂ ਚੀਜ਼ਾਂ ਚਾਹੀਦੀਆਂ ਰਹਿੰਦੀਆਂ, ਇਸ ਕਰਕੇ ਮੈਂ ਕਿਚਨ ਦੇ ਰਿਲੇਟਡ ਕੁਝ ਚੀਜ਼ਾਂ ਲੈ ਕੇ ਆਈ ਹਾਂ। ਲਿਆਂਦੀ ਆ ਫਰਨੈਲ, ਕਿਉਂਕਿ ਹੁਣ ਮੌਸਮ ਚੇਂਜ ਹੋ ਰਿਹਾ ਹੈ ਨਾ, ਤਾਂ ਪੋਚੇ ਵਗੈਰਾ ਲਾਉਣੇ ਤੇ ਫਿਰ ਫਰਨੈਲ ਪਾਉਣੀ ਹੀ ਪਾਉਣੀ ਪੈਂਦੀ ਆ। ਇਹ ਮੈਂ ਛੋਟੀ ਛੋਟੀਆਂ ਬਕੇਟਸ ਲੈ ਕੇ ਆਈ ਹਾਂ ਨਾ, ਜਿਵੇਂ ਕਿ ਸਬਜ਼ੀ ਕੱਟੀ ਦੀ, ਆਲੂ ਵਗੈਰਾ ਕੱਟ ਲਏ ਜਾਂ ਕੋਈ ਲਸਣ ਪਿਆਜ਼ ਹੈ ਨਾ, ਉਹ ਧੋਣ ਵਾਸਤੇ ਲੈ ਕੇ ਆਈ। ਮੈਨੂੰ ਬੜੀਆਂ ਵਧੀਆ ਲੱਗੀਆਂ ਤੇ ਵਧੀਆ ਧੋਤੀਆਂ ਜਾਂਦੀਆਂ ਨਾ। ਇਹ 20-20 ਰੁਪੀਸ ਦੀਆਂ ਆਈਆਂ, ਇਹ 3 ਟੋਕਰੀਆਂ ਜਦ ਕਿ 50 ਰੁਪਏ ਦੀਆਂ ਦੇਤੀਆਂ। ਟਿਸ਼ੂਜ਼ ਲੈ ਕੇ ਆਈ ਜੋ ਕਿ ਖਤਮ ਹੋਏ ਪਏ ਸੀਗੇ। ਔਰ ਆ ਵੀ ਮੈਂ ਕਿਚਨ 'ਚ ਵਿਛਾਉਣ ਵਾਸਤੇ, ਜਿਵੇਂ ਆਪਾਂ ਰੋਟੀ ਵਗੈਰਾ ਵੇਲੀ ਦੀ ਹੈ ਨਾ, ਉਸ ਵਾਸਤੇ ਇਹ ਲੈ ਕੇ ਆਈ ਸੀਗੀ। ਇਸ 'ਤੇ ਚਕਲਾ ਵਗੈਰਾ ਰੱਖ ਲਈਦਾ ਤੇ ਆ ਮੈਂ ਲੈ ਕੇ ਆਈ ਸੀਗੀ ਜਾਲੀ ਨੈੱਟ ਵਾਲਾ ਜਿਹੜਾ ਪੋਲੀਥੀਨ ਆ, ਜਿਵੇਂ ਧਨੀਆ ਵਗੈਰਾ ਲੈ ਆਈਦਾ ਨਾ ਖੇਤ ਚੋਂ ਲੈ ਕੇ, ਕਾਫੀ ਸਾਰਾ ਰੱਖ ਲਈਦਾ, ਫਿਰ ਖਰਾਬ ਨਹੀਂ ਹੁੰਦਾ ਫਰਿੱਜ ਦੇ ਵਿੱਚ। ਜਿੱਪ ਲੱਗੀ ਹੋਈ ਆ ਵਧੀਆ। ਆਨਲਾਈਨ ਤਾਂ ਆਪਾਂ ਦੇਖਦੇ ਰਹਿੰਦੇ ਆ, ਬਟ ਮੈਨੂੰ ਇੱਥੇ ਮਿਲ ਗਿਆ, ਫਿਰ ਮੈਂ ਲੈ ਆਈ। ਤੇ ਲਿਆਈ ਸੀਗੀ ਚਾਹ ਪਾਉਣੀਆਂ, ਦੇਖੋ ਇੱਕ ਵੱਡੀ ਦੁੱਧ ਪਾਉਣ ਵਾਸਤੇ, ਚਾਹ ਪਾਉਣ ਵਾਸਤੇ, ਕਿਉਂਕਿ ਉਹਦੀ ਡੰਡੀ ਮੇਰੇ ਕੋਲ ਟੁੱਟ ਗਈ ਸੀਗੀ ਤੇ ਆ ਉਸਨੇ ਖੁਦ ਹੀ ਦਿੱਤਾ। ਕਹਿੰਦੇ 5 ਰੁਪਏ ਖੁੱਲੇ ਹੈ ਨਹੀਂਗੇ ਤੇ ਆਹ ਦੇ ਦਿੰਦੇ। ਵੈਸੇ ਆਪਾਂ ਇਹ ਘੱਟ ਬਹੁਤ ਯੂਜ਼ ਕਰੀਦਾ। ਇੱਕ ਮੈਂ ਥੋੜੀ ਜੁੱਤੀ ਦੀ ਸਿਲਾਈ ਕਰਾਉਣ ਵਾਲੀ ਸੀ, ਉਹ ਕਰਾ ਕੇ ਲਿਆਈ ਆ ਜੀ। ਹੁਣ ਇਹ ਸਾਰਾ ਸਮਾਨ ਸੰਭਾਲ ਕੇ ਫਿਰ ਮੈਂ ਚੇਂਜ ਵਗੈਰਾ ਕਰਕੇ ਜਾਂਦੀ ਹਾਂ ਪਸ਼ੂਆਂ 'ਚ। ਪਸ਼ੂਆਂ ਨੂੰ ਪਾਣੀ ਵੀ ਪਿਲਾਉਣਾ ਹੈ ਅੱਜ, ਕਿਉਂਕਿ ਟਾਈਮ ਹੋ ਗਿਆ 12:30 ਦਾ। ਉਸ ਤੋਂ ਬਾਅਦ ਥੋੜਾ ਟਾਈਮ ਰੈਸਟ ਕਰਾਂਗੇ। ਦਵਾਈ ਹਜੇ ਸੱਚ ਲੈਣੀ ਆ, ਫੁਲਕਾ ਖਾ ਲਿਆ, ਦਵਾਈ ਵੀ ਲੈਣੀ। ਪਹਿਲਾਂ ਮੈਂ ਦਵਾਈ ਲੈਣੀ ਆ, ਫਿਰ ਉਸ ਤੋਂ ਬਾਅਦ ਮੈਂ ਜਾਊਂਗੀ ਪਸ਼ੂਆਂ ਨੂੰ ਪਾਣੀ ਪਿਲਾਉਣ ਵਾਸਤੇ। ਬਣੇ ਰਹਿਣਾ ਵਲੌਗ ਦੇ ਨਾਲ ਜੀ।
ਬਦਾਮਾਂ ਦੇ ਬੂਟੇ ਦੇ ਫੁੱਲ ਹੀ ਕਿੰਨੇ ਸੋਹਣੇ ਆ ਨਾ, ਬੜੇ ਸੋਹਣੇ ਖਿੜ ਰਹੇ। ਪੱਤੇ ਸਾਰੇ ਝੜ ਗਏ ਪਰ ਫੁੱਲ ਬਹੁਤ ਸੋਹਣੇ ਪਿੰਕ ਪਿੰਕ ਕਲਰ ਦੇ। ਇੱਧਰ ਸਰੋਂ। ਪਾਣੀ ਪੀਓ ਹੁਣ, ਧੁੱਪ ਜੀ ਪੈਣ ਲੱਗ ਗਈ ਨਾ ਹੁਣ। ਚਲੋ, ਛਿੱਕਾਂ ਆ ਰਹੀਆਂ ਬੜੀਆਂ। ਚਲ ਚੱਲ ਅੱਗੇ ਚੱਲ, ਅੱਗੇ ਅੱਗੇ ਅੱਗੇ। ਇਹ ਬੜੀ ਖਰਾਬ ਹੈ। ਇੱਧਰ ਦੇਖੋ ਅੰਜੀਰਾਂ ਦਾ ਪਲਾਂਟ ਸਾਡਾ। ਇਸ ਨੂੰ ਤਾਂ ਖੋਲ ਕੇ ਪਿਲਾ ਦੇਣੇ, ਪਰ ਇਸ ਨੂੰ ਮੈਂ ਬੱਠਲ ਦੇ ਵਿੱਚ ਹੀ ਪਿਲਾਉਂਗੀ, ਕਿਉਂਕਿ ਨਾ ਇਹ ਭੱਜਦੀ ਬਹੁਤ ਹੈ। ਪਰ ਹਟ, ਨਖਰੇ ਹੋਰ ਕਰੂਗੀ।
ਲਓ ਜੀ, ਹੁਣ ਮੈਂ ਬਣਾਉਣ ਲੱਗੀ ਸੀ ਸਬਜ਼ੀ। ਆ ਦੇਖੋ ਛੋਟੀਆਂ ਟੋਕਰੀਆਂ, ਇਹਦੇ ਵਿੱਚ ਆਲੂ ਕੱਟ ਲਏ ਮੈਂ, ਧੋਣੇ ਸੌਖੇ ਹੋ ਗਏ। ਇਸ ਵਿੱਚ ਪਿਆਜ਼ ਕੱਟ ਲਏ ਤੇ ਆਹ ਸ਼ਿਮਲਾ ਮਿਰਚਾਂ। ਅੱਜ ਮੈਂ ਕੁਝ ਵੀ ਲਸਣ ਅਦਰਕ ਵਗੈਰਾ ਕੁਝ ਨਹੀਂ ਪਾ ਰਹੀ, ਬਸ ਇੰਨਾ ਮਨ ਹੀ ਨਹੀਂਗਾ ਬਣਾਉਣ ਦਾ, ਹਨਾ। ਇਸ ਹਿਸਾਬ ਨਾਲ ਤਬੀਅਤ ਠੀਕ ਨਾ ਹੋਵੇ ਫਿਰ ਸਾਰਾ ਕੁਝ ਜੀ ਨਹੀਂ ਕਰਦਾ ਇੰਨਾ। ਅੱਜ ਸਿੰਪਲ ਜੀ ਸਬਜ਼ੀ ਬਣਾਉਣੀ ਆ ਬਸ। ਇੱਕ ਦਵਾਈਆਂ ਖਾ ਖਾ ਕੇ ਮੂੰਹ ਪੱਕ ਗਿਆ, ਛਾਲੇ ਹੋ ਗਏ ਆ, ਗਰਮ ਕਾੜਾ ਲਿਆ ਹਨਾ, ਮੂੰਹ ਪੱਕ ਗਿਆ, ਛਾਲੇ ਹੋ ਗਏ, ਬੜਾ ਔਖਾ ਹੋ ਗਿਆ।
ਇੱਧਰ ਹੁਣ ਮੈਂ ਪਿਆਜ਼ ਤੇ ਆਲੂ ਭੁੰਨ ਲਏ। ਆਲੂ ਮੈਂ ਛੋਟੇ ਕੱਟ ਲਏ ਸੀ, ਮੈਂ ਕਿਹਾ ਛੇਤੀ ਬਣ ਜੂਗੀ ਸਬਜ਼ੀ। ਤੇ ਹੁਣ ਮੈਂ ਇਸ ਵਿੱਚ ਪਾ ਰਹੀ ਸੀ ਟਮਾਟਰ, ਤੇ ਫਿਰ ਗ੍ਰੇਵੀ ਜੀ ਬਣ ਜਾਂਦੀ, ਫਿਰ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ ਤੇ ਸੁੱਕੀ ਸੁੱਕੀ ਸ਼ਿਮਲਾ ਮਿਰਚ ਦੀ ਸਬਜ਼ੀ ਵੀ ਵਧੀਆ ਬਣ ਜਾਂਦੀ ਹੈ। ਇਸ ਤਰ੍ਹਾਂ ਫਿਰ ਵਧੀਆ ਨਾ ਥੋੜਾ ਖਟਾਸ ਵੀ ਆਉਂਦੀ ਸਬਜ਼ੀ ਦੇ ਵਿੱਚ, ਸਵਾਦ ਲੱਗਦੀ ਹੈ। ਬਸ ਵਿੱਚ ਪਾ ਲੈਣੀ ਮਸਾਲਾ ਨਾਲ ਹੀ। ਚਲੋ, ਜਦ ਤੱਕ ਇਹ ਭੁੱਜਦਾ ਹੈ ਮਸਾਲਾ, ਉਦ ਤੱਕ ਮੈਂ ਭਾਂਡੇ ਸਾਫ਼ ਕਰ ਲੈਣੀ ਆ, ਕਿਉਂਕਿ ਸਵੇਰ ਵੀ ਮੈਂ ਜਲਦੀ ਜਲਦੀ ਦੇ ਵਿੱਚ ਕਈ ਕੁਝ ਕਰਕੇ ਨਹੀਂ ਗਈ ਕੰਮ, ਬਹੁਤ ਖਲਾਰਾ ਪਿਆ ਹੋਇਆ ਇੱਧਰ। ਹੁਣ ਮੈਂ ਕਰਦੀ ਹਾਂ ਭਾਂਡੇ ਸਾਫ਼।
ਇਹ ਅੱਜ ਆਪਣੇ ਗਾਰਡਨ 'ਚ ਤੋੜ ਕੇ ਲਿਆਂਦੇ ਅਮਰੂਦ। ਦੇਖੋ ਕਿੱਡੇ ਕਿੱਡੇ ਵੱਡੇ ਹੋ ਗਏ ਔਰ ਖਾਣ 'ਚ ਵੀ ਬੜੇ ਮਿੱਠੇ ਆ ਇਹ। ਸ਼ੁਕਰ ਹੈ ਵੀ ਤੋਤਿਆਂ ਵਗੈਰਾ ਨੇ ਟੁੱਕੇ ਨਹੀਂ ਗੇ, ਵਧੀਆ ਆ।
ਲੋ ਜੀ, ਹੁਣ ਮੈਂ ਕਿਚਨ ਦੇ ਕੁਝ ਕੰਮਕਾਜ ਕਰਕੇ ਆਈ ਸੀਗੀ। ਟਾਈਮ ਹੋ ਚੱਲਿਆ 3:30 ਵਜੇ ਦਾ। ਹੁਣ ਥੋੜਾ ਟਾਈਮ ਫੇਰ ਰੈਸਟ ਕਰਦੀ ਹਾਂ, ਕਿਉਂਕਿ ਬਸ ਕੰਮ ਕਰਕੇ ਫਿਰ ਥੋੜਾ ਟਾਈਮ ਰੈਸਟ ਕਰਕੇ ਵੈਸੇ ਇਦਾਂ ਹੀ ਸਾਰਾ ਦਿਨ ਟੱਪ ਜਾਂਦਾ। ਤੇ ਚਲੋ ਹੌਲੀ ਹੌਲੀ ਤਬੀਅਤ ਹੋ ਜੂਗੀ ਠੀਕ, ਫਿਰ ਸ਼ਾਮ ਨੂੰ ਆ ਜਾਣੇ ਟਿਊਸ਼ਨ ਵਾਲੇ ਬੱਚੇ, ਫਿਰ ਉਸ ਤੋਂ ਬਾਅਦ ਫਿਰ ਸ਼ਾਮ ਦਾ ਕੰਮ ਸ਼ੁਰੂ ਹੋ ਜਾਣਾ ਆ। ਤੇ ਇਸ ਕਰਕੇ ਜ਼ਿਆਦਾ ਧਿਆਨ ਨਹੀਂ ਰੱਖਿਆ ਜਾ ਰਿਹਾ ਤਬੀਅਤ ਦਾ ਜੀ। ਤੇ ਬੱਚਿਆਂ ਨੂੰ ਵੀ ਮੈਂ ਹੌਲੀਡੇਜ਼ ਨਹੀਂ ਕੀਤੀਆਂ, ਕਿਉਂਕਿ ਇੱਕ ਦੋ ਫੰਕਸ਼ਨ ਆਉਣ ਵਾਲੇ ਆ, ਫਿਰ ਹੌਲੀਡੇਜ਼ ਕਰਨੀਆਂ ਪੈਣਗੀਆਂ, ਬੱਚਿਆਂ ਦੇ ਐਗਜ਼ਾਮ ਸ਼ੁਰੂ ਹੋਣ ਵਾਲੇ ਆ। ਤੇ ਮੈਂ ਕਿਹਾ ਚਲੋ ਜਿੱਦਾਂ ਵੀ ਔਖਾ ਸੌਖਾ ਹੋ ਕੇ ਪੜ੍ਹਾ ਦਈਏ ਬੱਚਿਆਂ ਨੂੰ, ਕੱਲ੍ਹ ਹੀ ਉਹਨਾਂ ਦੀਆਂ ਛੁੱਟੀਆਂ ਕਰਨੀਆਂ। ਤੇ ਲਓ ਜੀ, ਅੱਜ ਵਾਲੇ ਵਲੌਗ ਦਾ ਵੀ ਆਪਾਂ ਐਂਡ ਕਰ ਰਹੇ ਹਾਂ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।